ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਵੱਛੀ ਆ ਤੇ ਦੋ ਬਈ ਗਾਵਾਂ ਨੇ, ਵੀਹ ਵੀਹ ਪੱਚੀ ਪੱਚੀ ਦਿਨਾਂ ਦੀਆਂ ਬਈ। ਇੱਕ ਪੰਦਰਾਂ ਕੁ ਦਿਨਾਂ ਦੀ ਕੱਚੀ ਆ, ਇੱਕ ਵੀਹ ਪੱਚੀ ਦਿਨਾਂ ਦੀ ਕੱਚੀ ਆ। ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਬਾਈ ਕੋਲੇ ਬਾਈ ਕਈ ਗਾਵਾਂ ਨੇ, ਸਾਰੀਆਂ ਗਾਵਾਂ ਬਾਈ ਦੀਆਂ ਦੁੱਧ ਤੇ ਲਾਈਆਂ ਹੋਈਆਂ। ਆਓ ਪੁੱਛ ਲੈਨੇ ਬਾਈ ਤੁਹਾਡੇ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਹਾਂ ਵਧੀਆ ਬਾਈ, ਠੀਕ ਹੈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਏਕਮ ਬਰਾੜ ਬਾਈ, ਪਿੰਡ ਚੰਨੂਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਹੂੰ ਨੇੜੇ ਪਿੰਡ ਬਾਈ?
ਨੇੜੇ ਪਿੰਡ ਬਾਈ, ਇਧਰੋਂ ਦਾ ਛੇ ਕਿਲੋਮੀਟਰ ਤੇ ਬਾਘਾ ਪੁਰਾਣਾ ਵਾ, ਤੇ ਇੱਧਰ ਆਪਣੇ ਮੰਨ ਲਾ ਪੈ ਜਾਂਦਾ ਵੀਹ ਕਿਲੋ ਭਗਤਾ ਭਾਈ ਦਾ।
ਠੀਕ ਹੈ ਜੀ। ਭਗਤਾ ਭਾਈ ਕਾ ਨੇੜੇ ਰਹਿ ਜਾਂਦਾ, ਇੱਧਰ ਨਿਹਾਲ ਸਿੰਘ ਵਾਲਾ ਨੇੜੇ ਰਹਿ ਜਾਂਦਾ।
ਹਾਂਜੀ, ਨਿਹਾਲ ਸਿੰਘ ਵਾਲਾ ਆ ਜਾਂਦਾ, ਇਹ ਨਹੀਂ ਇਹ ਨਿਹਾਲ ਸਿੰਘ ਵਾਲਾ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਸਤਾਨਵੇਂ ਸੱਤ ਸੌ ਨੱਬੇ ਤਿਹੱਤਰ ਜ਼ੀਰੋ ਛਿਆਲੀ।
ਹੂੰ ਠੀਕ ਆ ਬਾਈ, ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿੰਨੀ ਉਮਰ ਹੋ ਗਈ ਇਹਦੀ?
ਇਹ ਉਮਰ ਬਾਈ ਦੋ ਸਾਲ ਤੋਂ ਥੋੜੀ ਉੱਤੇ ਆ, ਤੇ ਇਹ ਮੰਨ ਲਾ ਅੱਜ ਏ ਆਈ ਕਰਾਈ ਇਹਦੀ।
ਠੀਕ ਆ, ਅੱਜ ਭਰਾ ਦਾ ਟੀਕਾ ਦੇ ਫਰੀਡਮ ਦਾ ਏ ਬੀ ਐਸ ਦਾ।
ਹਾਂ, ਫਰੀਡਮ ਦਾ ਭਰਾਇਆ ਵਸਟਰ ਆਪਣੇ ਕੋਲੇ ਆ। ਹਾਂਜੀ,
ਠੀਕ ਆ ਬਾਈ, ਤੇ ਇਹ
ਤੇ ਇਹ ਆਪ ਹੈਗੀ ਆ ਚਾਲੀ ਇੱਕ ਸੋਲਾਂ ਦੀ।
ਚਾਲੀ ਇੱਕ ਸੌ ਸੋਲਾਂ ਦੀ।
ਹਾਂ,
ਠੀਕ ਆ ਬਾਈ, ਕਿੰਨਾ ਦੁੱਧ ਸੀ ਮਾਂ ਥੱਲੇ?
ਇਹਦੀ ਮਾਂ ਥੱਲੇ ਸੀਗਾ ਬਾਈ ਅਠਾਈ ਤੋਂ ਤੀਹ ਲੀਟਰ ਚੋਇਆ ਆਪਾਂ ਘਰੇ।
ਅਠਾਈ ਤੋਂ ਤੀਹ ਲੀਟਰ। ਠੀਕ ਆ ਬਾਈ, ਖੋਲਿਓ ਬਾਈ, ਤੋਰ ਕੇ ਦਿਖਾ ਦਿਓ।
ਹੂੰ
ਰਾਜੀ ਫੁੱਲ ਆ, ਟੀਕਾ ਬਾਈ ਨੇ ਭਰਾਤਾ, ਟੀਕੇ ਦੇ ਕਾਬਲ ਵੀ ਆ ਬਾਈ ਹਨਾ। ਤੇ ਫੁੱਲ ਕੱਦ ਹੈਗਾ, ਫੇਸ ਬੜਾ ਚੰਗਾ, ਚੰਗੇ ਸੀਮਨ ਦੀ ਆ, ਕੱਦ ਵੱਡ ਫੁੱਲ ਆ ਬਾਈ।
ਹੂੰ।
ਰਾਜੀ ਵੀ ਫੁੱਲ ਆ, ਕੱਦ ਵੀ ਫੁੱਲ ਆ, ਸਮੀ ਭਲੀ ਫੁੱਲ ਆ। ਟੀਕਾ ਬਾਈ ਨੇ ਭਰਾਤਾ ਇਹਦੇ ਅੱਜ ਫਰੀਡਮ ਦਾ ਟੀਕਾ ਭਰਾਤਾ, ਸਟਰਾ ਬਾਈ ਦੇ ਕੋਲੇ ਪਏ ਹੈਗੇ। ਝੋਲੀ ਝਾਲੀ ਚੰਗੀ ਆ, ਕੱਲਾ ਕੱਲਾ ਥਣ ਪੂਰੇ ਵਿੱਥੀ ਦੇ ਥਣ ਲੱਗਿਆ। ਢਿੱਲਾਂ ਦੇਖੋ ਬਾਈ, ਬਲ ਢਿੱਲਾਂ ਬਹੁਤ ਪਈਆਂ ਨੇ। ਲਿਆ ਬਾਈ ਮੋੜ ਲਿਆ। ਤੇ ਕੀ ਮੁੱਲ ਆ ਜਾਇਜ਼ ਜਰਾ? ਮੁੱਲ ਕੀ ਆ ਵੀਰੇ ਜਾਇਜ਼ ਜਰਾ?
ਆ ਜਾ ਇੱਧਰ। ਇਹਦਾ ਬਾਈ ਪੰਤਾਲੀ ਹਜ਼ਾਰ ਰੁਪਈਆ।
ਪੰਤਾਲੀ ਹਜ਼ਾਰ ਰੁਪਏ, ਮਾਨਤਾਨ ਹੋ ਜੂਗਾ।
ਹੂੰ ਮਾਨਤਾਨ ਹੋ ਜੂ ਬਾਈ।
ਠੀਕ ਹੈ ਬਾਈ, ਪੰਤਾਲੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਫੁੱਲ ਕੱਦ ਆ, ਬਰਾਬਰ ਖੜੇ ਹੋ ਬਾਈ, ਕੱਦ ਦਿਖਾ ਦਈਏ।
ਚੱਲ ਉਧਰੋਂ।
ਫੁੱਲ ਕੱਦ ਆ ਬਾਈ, ਬਰਾਬਰ ਖੜ ਜੂ ਜੀ। ਲੈ ਬਾਈ, ਹਾਂ ਪੂਰੀ ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਸੇਲ ਸੂਲ ਹਜੇ ਵੀ ਪੂਰੀ ਆ ਬਾਈ, ਜਿਵੇਂ ਮਰਜੀ ਬਾਈ।
ਚੰਗੀ ਆ ਬਾਈ ਬਾਈ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂ?
ਅੱਗੇ ਬਾਈ ਇਹਦੇ ਬਰੂਟ ਦਾ ਲਾਇਆ- ਲੱਗਿਆ ਵਾ ਸੀਮਨ।
ਬਰੂਟ ਦਾ।
ਹਾਂ, ਤੇ ਪਹਿਲਾਂ ਤਾਂ ਆਪਾਂ ਸਰਕਾਰੀ ਡਾਕਟਰ ਤੋਂ ਹੀ ਲਵਾਇਆ ਸੀਗਾ।
ਠੀਕ ਆ, ਠੀਕ ਹੈ ਜੀ।
ਇਹ ਆਪਣੀ ਘਰ ਦੀ ਵੱਛੀ ਆ, ਇਹ ਵੀ ਘਰ ਦੀ ਆ ਵਾ।
ਹੂੰ ਸੂਆ ਕਿਹੜਾ ਵੀਰੇ?
ਤੇ ਇਹ ਮੰਨ ਲਾ ਗੱਭਣ ਆ, ਪਹਿਲਣ ਆ ਇਹ।
ਪਹਿਲਾ ਸੂਆ ਸੂੰਦੀ ਹੈ।
ਹਾਂਜੀ, ਤੇ ਇਹ ਮੰਨ ਲਓ ਵੀ ਪੱਚੀ ਕੁ ਦਿਨ ਰਹਿੰਦੇ ਤੇ ਸੂਣ ਦੇ।
ਠੀਕ ਆ ਬਾਈ, ਕਿੰਨੇ ਦਿਨ ਲੈਂਦੀ ਹੈ? ਠੀਕ ਆ ਬਾਈ। ਹੂੰ ਤੇ ਕੀ ਰਿਕਾਰਡ ਇਹਦੀ ਮਾਂ ਦੇ ਦੁੱਧ ਦਾ ਬਾਈ?
ਇਹਦੀ ਮਾਂ ਦਾ ਦੁੱਧ ਬਾਈ ਸੀਗਾ ਛੱਬੀ ਕਿਲੋ,
ਹੂੰ ਥਣ ਚੰਗਾ ਕੱਢਦੀ ਹੁੰਦੀ ਹੈ ਨਾ।
ਹੂੰ
ਛੱਬੀ ਕਿਲੋ ਦੀ ਮਾਂ ਨੇ ਦੁੱਧ ਦਿੱਤਾ ਬਈ। ਢਿੱਲਾਂ ਦਿਖਾਉਂਦੇ ਆ ਭਾਈ।
ਸੀਲ ਸੂਲ ਬਹੁਤ ਆ ਬਾਈ, ਜਿਵੇਂ ਭਾਵੇਂ ਜਵਾਕ ਬੈਠੇ ਰਹਿਣ ਥੱਲੇ।
ਹੂੰ ਆਰਡਰ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਹੈ ਨਾ।
ਹੂੰ ਹਜੇ ਤਾਂ ਮੰਨ ਲਾ ਵੀ ਰਹਿੰਦਾ ਟਾਈਮ ਇਹਦਾ,
ਕੱਚੀ ਕੱਚੀ ਆ ਬਈ। ਹੂੰ ਠੀਕ ਆ ਬਈ।
ਊਂ ਜਿਵੇਂ ਮਰਜੀ ਜਵਾਕ ਜਵੂਕ ਬੈਠੇ ਰਹਿਣ।
ਕਹਿੰਦੀ ਕੁਛ ਨਹੀਂ ਹੈ ਨਾ।
ਹੁਣ ਤਾਂ ਮਾੜਾ ਜਿਹਾ ਕੈਮਰੇ ਦਾ ਕਰਕੇ ਕਰਦੀ ਉੱਪਰ, ਜਿਵੇਂ ਮਰਜੀ ਬੈਠੇ ਰਹਿਣ।
ਠੰਡੀ ਠੁੰਡੀ ਲੈ ਫੁੱਲ ਆ ਬਈ, ਜਿਵੇਂ ਮਰਜੀ ਬੈਠਾ ਰਹੇ ਬਾਈ ਕਹਿੰਦਾ ਕਹਿੰਦੀ ਕੁਛ ਨਹੀਂ।
ਹੂੰ ਨਾ ਓਏ
ਕੱਦ ਚੰਗਾ, ਰੰਗ ਰੂਪ ਚੰਗਾ, ਸਮੀ ਭਲੀ ਆ, ਰਾਜੀ ਆ ਬਈ।
ਪਿੱਛੇ
ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ।
ਹਜੇ ਤਾਂ ਬਈ ਬਣ ਜਾਣੀ ਨੇ, ਪੂਰੀ ਵਧੀਆ ਬਣ ਜਾਣੀ ਆ।
ਹਾਂ ਬਾਈ, ਵੀਹ ਪੱਚੀ ਦਿਨ ਰੱਖਦਾ ਬਾਈ, ਤਕਰੀਬਨ ਮਹੀਨਾ ਕੁ ਮੰਨ ਲਿਓ ਕਿ ਉੱਤੇ ਵੀ ਦਿਨ ਲੈ ਜਾਂਦਾ ਬਾਈ ਪਸ਼ੂ, ਤੇ ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰਨੀ ਆ। ਢਿੱਲਾਂ ਢੁੱਲਾਂ ਦੱਸਦੀਆਂ ਨੇ। ਕੀ ਮੁੱਲ ਆ ਬਾਈ ਜਾਇਜ਼ ਆ ਫਿਰ?
ਇਹਦਾ ਬਈ ਪੈਂਹਠ ਹਜ਼ਾਰ ਰੁਪਈਆ।
ਪੈਂਹਠ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਬਾਈ?
ਹਾਂ, ਮਾਨਤਾਨ ਹੋ ਜੂ ਬਈ।
ਠੀਕ ਆ ਬਾਈ, ਪੈਂਹਠ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂ। ਕੱਚੀ ਕੱਚੀ ਆ ਲੈ ਬਾਈ, ਨੇੜ ਤੋਂ ਆਰਡਰ ਚੈੱਕ ਕਰੋ, ਕੱਲਾ ਕੱਲਾ ਥਣ ਬਈ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ ਗਾ ਬਾਈ। ਚੰਗੀ ਆ ਬੜ, ਸੁਨੱਖੀ ਆ, ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਦਿਨ ਹਜੇ ਲੈਂਦੀ ਆ ਬਾਈ, ਉਦੋਂ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ।
ਆ ਜਾ।
ਅੱਗੇ ਵੀਰੇ ਤਿੰਨ ਨੰਬਰ, ਕਿਹੜਾ ਸੂਆ ਬਾਈ?
ਇਹ ਬਈ ਦੂਜਾ ਸੂਆ ਵਾ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਬਈ ਦਸ ਤਰੀਕ ਨੂੰ, ਨੌ ਦਸ ਤਰੀਕ ਨੂੰ ਦਿਨ ਪੂਰੇ ਆ ਇਹਦੇ।
ਨੌ ਦਸ ਨੂੰ, ਅੱਜ ਅਠਾਈ ਹੋ ਗਈ ਹੈ ਨਾ।
ਹਾਂ, ਮਤਲਬ ਦਸ ਬਾਰਾਂ ਦਿਨ ਲੈ ਜਾਣੇ ਨੇ।
ਠੀਕ ਆ ਬਾਈ। ਆ ਕੀ ਰਿਕਾਰਡ ਆ ਦੁੱਧ ਦਾ?
ਤੇ ਇਹ ਪਹਿਲੇ ਸੂਏ ਬਈ ਆਪਾਂ ਅਠਾਰਾਂ ਕਿਲੋ ਕੱਢਿਆ ਦੁੱਧ ਇਹਦਾ ਘਰੇ।
ਅਠਾਰਾਂ ਲੀਟਰ ਪਹਿਲੇ ਸੂਏ ਬਾਈ ਕਹਿੰਦਾ ਦਿੱਤਾ ਇਹਨੇ।
ਹਜੇ ਹਜੇ ਤਾਂ ਮੰਨ ਲਾ ਵੀ ਬਣਾਉਣਾ ਇਹਨੇ ਪੂਰਾ, ਰਹਿੰਦੀਆਂ ਢਿੱਲਾਂ ਵਾ ਪੂਰੀਆਂ ਕੱਢ ਕੇ ਬਣੂਗੀ ਪੂਰੀ ਤਿਆਰ।
ਆਰਡਰ ਦੇਖੋ ਬਾਈ, ਢਿੱਲਾਂ ਦੇਖੋ ਲੈ, ਬਰੀਕੀ ਚ ਬਹੁਤ ਆਣਾ ਬੈੜ। ਹੂੰ ਕੱਲਾ ਕੱਲਾ ਥਣ ਲੈ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ।
ਇਹਦਾ ਮੰਨ ਲਾ ਪਹਿਲੇ ਸੂਏ ਪੂਰੀ ਮਸਾਂ ਤੁਰਦੀ ਆ, ਜਦੋਂ ਮੰਨ ਲਾ ਸੂਣ ਤੇ ਜਮਾਂ ਨੇੜ ਜਾ ਵੜਦੀ ਆ, ਸੂ ਪੈਂਦੀ ਆ।
ਠੀਕ ਆ, ਇੰਨੀ ਬਣ ਜਾਂਦੀ ਹੈ।
ਹੂੰ
ਹੂੰ ਆ ਗਿੱਠ ਲੇਵਾ ਕਰਮ ਵਾਲੀ ਮੂੰਹ ਨੂੰ ਤਿਆਰ ਕਰ ਦਿੰਦੀ ਆ। ਦੇਖੋ ਬਾਈ, ਲੇਵਾ ਲੂਵਾ ਬਹੁਤ ਚੰਗਾ, ਕੱਲਾ ਕੱਲਾ ਥਣ, ਮੁੱਠਿਆ ਥਣ। ਖੋਲਿਓ ਬਾਈ, ਤੋੜ ਕੇ ਦਿਖਾਇਓ। ਚੰਗੀ ਆ ਬੈੜ, ਦੁੱਧ ਦਾ ਰਿਕਾਰਡ ਚੰਗਾ, ਕੱਚੀ ਜ਼ਰੂਰ ਆ ਬਾਈ, ਦਿਨ ਲੈਂਦੀ ਆ, ਆਰਡਰ ਦੀਆਂ ਢਿੱਲਾਂ ਦੱਸਦੀਆਂ, ਉਦੋਂ ਨੂੰ ਆਰਡਰ ਜਿਹੜਾ ਕਮਾਲ ਦਾ ਤਿਆਰ ਕਰਨਾ। ਫੇਸ ਵਗੈਰਾ ਵੀ ਕਰਮ ਵਾਲੀ ਦਾ ਚੰਗਾ ਗਾ। ਤੋਰਾ ਤਾਰਾ ਚੈੱਕ ਕਰ ਲਓ, ਆਰਡਰ ਕਮਾਲ ਦਾ ਬਾਈ। ਤੇ ਕੀ ਮੁੱਲ ਆ ਜਾਇਜ਼ ਆ ਬਾਈ?
ਇਹਦਾ ਬਾਈ ਪਝੱਤਰ ਹਜ਼ਾਰ ਰੁਪਈਆ।
ਪਝੱਤਰ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਬਾਈ?
ਹਾਂ ਬਾਈ, ਮਾਨਤਾਨ ਹੋ ਜੂ।
ਠੀਕ ਆ, ਪਝੱਤਰ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਬੜ, ਸੁਨੱਖੀ ਆ, ਥਣ ਲੇਵਾ ਵੀ ਚੰਗਾ ਬਾਈ। ਲੈ ਚਲੋ ਬਾਈ। ਨਗ ਸੀ ਭਰਾ ਕੋਲੇ ਤਿੰਨ, ਤਿੰਨੇ ਹੀ ਦਿਖਾਤੇ ਬਾਈ, ਤੇ ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।